ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਕਾਹਦੇ ਲਈ ਕੀਤਾ ਗਿਆ, ਕਿਉਂਕਿ ਜਿਹੜਾ ਤੁਹਾਨੂੰ ਪਿਛਲੇ ਕੁਝ ਦਿਨਾਂ ਤੋਂ ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਸਾਰਿਆਂ ਨੂੰ, ਪਿੰਡ ਦੇ ਲੋਕਾਂ ਨੂੰ ਜਾਗਰੂਕ ਕੀਤਾ ਆਪਾਂ, ਤੇ ਵਿਸ਼ਾ ਵਾ ਪਿੰਡ ਦੀ ਬਲਾਕ ਸੰਮਤੀ ਸੀਟ ਦੀ ਭੰਨ ਤੋੜ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੋਊ, ਕਿਉਂਕਿ ਆਪਾਂ ਸਾਰੇ ਜਣੇ ਪਿੰਡ ਵਾਲੇ ਹੀ ਆ, ਸਾਰਿਆਂ ਨੂੰ ਪਤਾ ਵਾ ਕਿ ਆਪਣੇ ਪਿੰਡ ਦੇ ਵਿੱਚ ਇੱਕ ਬਲਾਕ ਸੰਮਤੀ ਸੀਟ ਹੁੰਦੀ ਸੀ। ਮੈਂ ਠੀਕ ਕਹਿ ਰਿਹਾ ਕਿ ਗਲਤ ਆ?
ਠੀਕ ਹੈ ਜੀ, ਠੀਕ ਹੈ।
ਤੇ ਤਿੰਨ ਪੰਚਾਇਤਾਂ ਕਿਹੜੀਆਂ ਹੁੰਦੀਆਂ ਸੀ ਪਿੰਡ ਦੀਆਂ?
ਪਿੰਡ ਦੀਆਂ ਜੀ।
ਗ੍ਰਾਮ ਪੰਚਾਇਤ ਧਰਦਿਓ, ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਤੇ ਮਲਕੀਤ ਸਿੰਘ ਨਗਰ। ਐਰਕਾਂ ਜਿਹੜੀ ਨਵੀਂ ਹੱਦਬੰਦੀ ਬਣੀ ਆ, ਉਹ ਤੁਸੀਂ ਫੈਸਲਾ ਕਰਨਾ, ਮੈਂ ਤੁਹਾਨੂੰ ਦੱਸ ਦੇਣਾ ਵੀ ਆਹ ਚੀਜ਼ ਬਣੀ ਆ, ਕੀ ਇਹ ਸਹੀ ਆ, ਜਾਇਜ਼ ਆ, ਨਜਾਇਜ਼ ਆ। ਇਹਦੀਆਂ ਵਿਚਾਰਾਂ ਤੁਸੀਂ ਆਪਾਂ ਕਰਨੀਆਂ ਤੇ ਉਸ ਤੋਂ ਬਾਅਦ ਫਾਈਨਲ ਕਰਨਾ। ਸਭਾ ਦੀ ਕਾਰਵਾਈ ਜਿਹੜੀ ਆ, ਅੱਜ ਸਰਪੰਚ ਸਾਹਿਬ ਥੋੜ੍ਹਾ ਜਿਹਾ ਨਿੱਜੀ ਕੋਈ ਰੁਝੇਵਾਂ ਸੀ, ਜਿਹਦਾ ਕਰਕੇ ਉਹ ਆ ਨਹੀਂ ਸਕੇ। ਤੇ ਮੀਟਿੰਗ ਜਿਹੜੀ ਆ, ਮੈਂਬਰ ਪੰਚਾਇਤ ਸਰਦਾਰ ਲਖਵਿੰਦਰ ਸਿੰਘ, ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਅੱਜ ਇਸ ਸਭਾ ਦੀ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਆਪਾਂ ਉਹ ਸ਼ੁਰੂ ਕਰਨ ਲੱਗੇ ਆ। ਇਹਦੇ ਵਿੱਚ ਮੈਂ ਇੱਕ ਸ਼ੁਰੂ ਦਾ ਪੈਰਾ ਜਿਹੜਾ ਵਾ ਉਹ ਇਹਨਾਂ ਨੇ ਮੈਂਸ਼ਨ ਇਹਨਾਂ ਕੋਲ ਕਰਵਾਤਾ ਵਾ। ਉਹਦੇ ਵਿੱਚ ਇਹ ਲਿਖਿਆ ਵਾ ਕਿ ਇਹ ਕਿ ਪਿੰਡ ਦੀ ਅਤੀਤ ਦੀ ਬਲਾਕ ਸੰਮਤੀ ਵਿੱਚ ਪਿੰਡ ਦੀਆਂ ਤਿੰਨ ਗ੍ਰਾਮ ਪੰਚਾਇਤਾਂ ਸ਼ਾਮਲ ਹੁੰਦੀਆਂ ਸਨ, ਪਰ ਇਸ ਵਾਰ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਨੂੰ ਪਿੰਡ ਦੀ ਸੰਮਤੀ ਹੱਦਬੰਦੀ ਵਿੱਚੋਂ ਕੱਢ ਕੇ 4 ਕਿਲੋਮੀਟਰ, ਗੱਗੜਭਾਣਾ 4 ਕਿਲੋਮੀਟਰ ਹੋਊਗਾ ਕਿ ਨਹੀਂ? ਹੈਗਾ ਨਾ? ਮੈਂ ਕਿਤੇ ਝੂਠ ਹੀ ਨਾ ਲਿਖਿਆ ਗਿਆ ਹੋਵੇ।
ਨਹੀਂ ਹੈਗਾ।
4 ਕਿਲੋਮੀਟਰ ਦੀ ਦੂਰੀ ਤੋਂ ਸਥਿਤ ਗ੍ਰਾਮ ਪੰਚਾਇਤ ਗੱਗੜਭਾਣਾ ਨੂੰ ਆਪਣੀ ਪਿੰਡ ਦੀ ਹੱਦਬੰਦੀ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ। ਵੇਖੋ, ਜੇ ਭੂਗੋਲਿਕ ਤੌਰ ਤੇ ਆਪਾਂ ਵੇਖਦੇ ਹਾਂ ਤੇ ਜਿਹੜੀ ਆਪਣੀ ਪੰਚਾਇਤ ਆ, ਇਹ ਪਿੰਡ ਦੇ ਸੈਂਟਰ ਦੇ ਵਿੱਚੋਂ ਚੱਲਦੀ ਆ। ਇਹਦੇ ਲਹਿੰਦੇ ਬੰਨੇ ਗ੍ਰਾਮ ਪੰਚਾਇਤ ਧਰਦਿਓ ਆ ਤੇ ਚੜ੍ਹਦੇ ਬੰਨੇ ਗ੍ਰਾਮ ਪੰਚਾਇਤ ਸ਼ਹੀਦ ਮਲਕੀਤ ਸਿੰਘ ਨਗਰ ਆ। ਭੂਗੋਲਿਕ ਸਥਿਤੀ ਜਿਹੜੀ ਆ ਆਪਣੀ ਇਹ ਵਾਲੀ ਆ। ਹੁਣ ਕੀ ਕੀਤਾ ਵਾ ਵੀ ਸਾਡੇ ਪਿੰਡ ਨੂੰ, ਇਸ ਗ੍ਰਾਮ ਪੰਚਾਇਤ ਨੂੰ ਕੱਢ ਕੇ ਗੱਗੜਭਾਣਾ ਜਿਹੜਾ ਵਾ ਉਹ ਗ੍ਰਾਮ ਪੰਚਾਇਤ ਨੂੰ ਪਿੰਡ ਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਗ੍ਰਾਮ ਪੰਚਾਇਤ, ਸੌਰੀ, ਬਲਾਕ ਸੰਮਤੀ ਸੀਟ ਜਿਹੜੀ ਧਰਦਿਓ ਹੁੰਦੀ ਸੀ, ਉਹਦੇ ਵਿੱਚ ਤਿੰਨ ਪਿੰਡ ਸ਼ਾਮਲ ਨੇ, ਗ੍ਰਾਮ ਪੰਚਾਇਤ ਧਰਦਿਓ, ਮਲਕੀਤ ਸਿੰਘ ਨਗਰ ਤੇ ਗੱਗੜਭਾਣਾ। ਇੱਕ ਨਵੀਂ ਸੰਮਤੀ ਸੀਟ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਆ, ਉਹਦਾ ਨਾਮ ਬਣਾ ਦਿੱਤਾ ਵਾ ਧਰਦਿਓ ਸਰਦਾਰਾਂ। ਇਹਦੇ ਵਿੱਚ ਕਿਹੜੇ ਕਿਹੜੇ ਪਿੰਡ ਆ, ਮੈਂ ਤੁਹਾਨੂੰ ਸਾਰਿਆਂ ਨੂੰ ਉਹ ਵੀ ਦੱਸ ਦਿਆਂ।
ਗ੍ਰਾਮ ਪੰਚਾਇਤ ਪੱਲਾ, ਉਹ ਤੋਂ ਬਾਅਦ ਆ ਗ੍ਰਾਮ ਪੰਚਾਇਤ ਨੰਗਲੀ, ਨੰਗਲੀ ਖੁਰਦ, ਨਵੀਂ ਨੰਗਲੀ, ਰਜਧਾਨ, ਉਹਦੇ ਤੋਂ ਅਲੱਗ ਉਸ਼ਮਾ ਤੇ ਕੁਹਾਟਵਿੰਡ ਮੁਸਲਮਾਨਾਂ। ਇਹਨਾਂ ਪੰਚਾਇਤਾਂ ਦੇ ਨਾਲ ਸਾਨੂੰ ਜਿਹੜਾ ਵਾ ਉਹ ਜੋੜਿਆ ਗਿਆ। ਕਲੀਅਰ ਹੋ ਗਿਆ ਸਾਰਿਆਂ ਨੂੰ?
ਹਾਂਜੀ।
ਪਤਾ ਲੱਗ ਗਿਆ ਨਾ ਵੀ ਆਪਾਂ ਨੂੰ ਜਿਹੜਾ ਵਾ ਉਹਨਾਂ ਪੰਚਾਇਤਾਂ ਨਾਲ ਜੋੜ ਦਿੱਤਾ ਗਿਆ। ਹੁਣ ਮੰਨ ਕੇ ਚੱਲੋ ਆਪਣੇ ਪਿੰਡ ਦੇ ਵਿੱਚੋਂ ਪਿੱਛੇ ਆਪਣੇ ਕੋਈ ਭੈਣ ਭਰਾ ਜਿਹੜੇ ਆ ਉਹ ਖੜੇ ਹੁੰਦੇ ਸੀ ਹਮੇਸ਼ਾ ਪਿੰਡ ਦੇ ਵਿੱਚੋਂ। ਆਪਾਂ ਵੋਟਾਂ ਪਾਉਂਦੇ ਹਾਂ, ਦੋਨਾਂ ਚੋਂ ਇੱਕ ਨੇ ਜਿੱਤਣਾ ਹੁੰਦਾ, ਜਿੱਤਦੇ ਆਏ ਆ। ਪਰ ਇਹ ਐਰਕਾਂ ਜਿਹੜੀ ਆ, ਹੁਣ ਮੰਨ ਕੇ ਚੱਲੋ ਵੀ ਸਾਨੂੰ ਪਿੰਡ ਦੇ ਵਿੱਚ ਦੋ ਪੰਚਾਇਤਾਂ ਜਿਹੜੀਆਂ ਉਹ ਆਪਣੇ ਪਿੰਡ ਦੇ ਬੰਦਿਆਂ ਨੂੰ ਵੋਟਾਂ ਪਾਉਂਦੀਆਂ ਵਾ, ਤੇ ਬਾਕੀ ਸਾਡੀ ਪੰਚਾਇਤ ਜਿਹੜੀ ਆ, ਅਸੀਂ ਆਖੀਏ ਵੀ ਭਾਈ ਸਾਨੂੰ ਤੇ ਕੈਂਡੀਡੇਟ ਦਾ ਹੀ ਨਹੀਂ ਪਤਾ ਲੱਗਣਾ। ਅਸਲੀਅਤ ਆ।
ਠੀਕ ਹੈ।
ਮੰਨ ਕੇ ਚੱਲੋ ਕੁਹਾਟਵਿੰਡ ਮੁਸਲਮਾਨਾਂ ਤੋਂ ਆ ਗਿਆ ਕੋਈ ਕੈਂਡੀਡੇਟ, ਉਸ਼ਮੇ ਤੋਂ ਆ ਗਿਆ। ਆਪਾਂ ਜਾਂ ਤਾਂ ਹੋਵੇ ਨਾ ਬਹੁਤ ਵੈਲ ਫੇਥ ਬੰਦੇ ਹੋਣ, ਅਗਲੇ ਬੰਨੇ ਜਾਣ ਪਛਾਣ ਵਾਲੇ ਹੋਣ, ਹੋਣੇ ਤੇ ਉਹ ਵੀ ਆਪਣੇ ਭੈਣ ਭਰਾ ਵਾ। ਪਰ ਇਹ ਆ ਵੀ ਆਪਾਂ ਆਪਣੇ ਪਿੰਡ ਦੇ ਕੈਂਡੀਡੇਟ ਸਾਰੇ ਜਿਹੜੇ ਸਾਡੇ ਕੋਲੋਂ ਦੋਨੇ ਛੁੱਟ ਜਾਣੇ, ਦੋ ਹੋਣ, ਤਿੰਨ ਹੋਣ, ਚਾਰ ਹੋਣ, ਜਿੰਨੇ ਵੀ ਕੈਂਡੀਡੇਟ ਹੋਣ, ਉਹ ਵਾਲਾ ਮਜ਼ਾ ਜਿਹੜਾ ਵਾ ਉਹ ਨਹੀਂ ਰਹਿਣਾ। ਹੁਣ ਇਹ ਆ ਵੀ ਹੱਥ ਵੱਸ ਤੁਹਾਡੇ ਆ, ਕਿਉਂਕਿ ਤੁਸੀਂ ਸਭਾ ਹੋ, ਤੁਸੀਂ ਗ੍ਰਾਮ ਸਭਾ ਹੋ, ਤੁਸੀਂ ਲੋਕਾਂ ਨੇ ਫੈਸਲਾ ਕਰਨਾ ਹੈ ਵੀ ਆਪਣੇ ਪਿੰਡ ਦੇ ਵਿੱਚ ਕਿਹੜੀ ਚੀਜ਼ ਹੋਣੀ ਚਾਹੀਦੀ ਹੈ, ਕਿਹੜੀ ਚੀਜ਼ ਨਹੀਂ ਹੋਣੀ ਚਾਹੀਦੀ। ਇਹਦੇ ਲਈ ਮਿਤੀ 30 ਅਗਸਤ 2025 ਤੱਕ ਆਪਣੇ ਕੋਲੇ ਆਬਜੈਕਸ਼ਨ ਦੇਣ ਦਾ ਸਮਾਂ ਹੈਗਾ। ਆਪਾਂ ਆਪਣੀ ਇਤਰਾਜ਼ ਜਿਹੜਾ ਵਾ ਉਹ ਦੇ ਸਕਦੇ ਹਾਂ। ਇਸ ਇਤਰਾਜ਼ ਦੀ ਸੁਣਵਾਈ ਵੀ ਹੋਣੀ ਆ, ਆਪਾਂ ਆਪਣੇ ਤਰਕ ਵੀ ਰੱਖਾਂਗੇ। ਨਹੀਂ ਹੋਊਗਾ ਫਿਰ ਵੀ, ਫਿਰ ਆਪਾਂ ਭਾਵੇਂ ਆਪਾਂ ਨੂੰ ਕੋਰਟ ਜਾਣਾ ਪਵੇ, ਆਪਾਂ ਆਪਣੇ ਪਿੰਡ ਦੇ ਜਿਹੜੇ ਆ ਉਹ ਜਿਸ ਤਰੀਕੇ ਨਾਲ ਅਤੀਤ 'ਚ ਟੋਟੇ ਹੁੰਦੇ ਰਹੇ ਆ ਨਾ, ਪਹਿਲਾਂ ਆਪਣਾ ਪਿੰਡ ਇੱਕ ਪਿੰਡ ਹੁੰਦਾ, ਕੀ ਹੁੰਦਾ ਇਹ? ਗ੍ਰਾਮ ਪੰਚਾਇਤ Dhardeo. ਸਿਆਸਤ ਨੇ, ਸਮਾਂ ਆਇਆ, ਸਿਆਸਤ ਨੇ ਪਿੰਡ ਦੇ ਦੋ ਪੀਸ ਕਰਕੇ ਰੱਖਤੇ। ਸਿਆਸੀ ਲੋਕਾਂ ਨੇ ਕੀਤੇ ਨਾ, ਤੁਸੀਂ ਤਾਂ ਨਹੀਂ ਨਾ ਕੀਤੇ। ਉਹਨਾਂ ਨੇ ਦੋ ਟੋਟੇ ਕਰਤੇ ਆਪਣੇ ਪਿੰਡ ਦੇ, ਪਿੰਡ Dhardeo ਬਣਾਤਾ, ਦੂਸਰਾ ਜਿਹੜਾ ਸੀ, ਸੌਰੀ, Dhardeo ਸਰਦਾਰਾਂ ਨਵਾਂ ਪਿੰਡ ਕੱਢ ਮਾਰਿਆ ਵਿੱਚੋਂ ਪਿੰਡ ਦੇ। ਜਦੋਂ ਫੇਰ ਕਿਸੇ ਸਿਆਸੀ ਬੰਦੇ ਦੀ ਪਹੁੰਚ ਪਈ, ਉਹਨੇ Dhardeo ਸਰਦਾਰਾਂ ਦੇ ਫੇਰ ਅਗਲੇ ਬੰਨੇ ਦੋ ਟੋਟੇ ਕਰਤੇ, ਇੱਕ ਮਲਕੀਤ ਸਿੰਘ ਨਗਰ ਕਰਤਾ, ਇੱਕ Dhardeo ਸਰਦਾਰਾਂ ਹੋ ਗਿਆ। ਤਿੰਨ ਟੋਟੇ ਪਿੰਡ ਦੇ ਵਿੱਚ, ਤਿੰਨ ਪੰਚਾਇਤਾਂ ਨੇ। ਤੇ ਜੇ ਹੁਣ ਵੇਖਿਆ ਜਾਵੇ, ਇਹਨਾਂ ਤੇ ਜੱਗੋ ਤੇਰ੍ਹਵੀਂ ਕਰਤੀ ਭਾਈ। ਪੰਚਾਇਤ ਹੀ ਪਿੰਡ ਦੇ ਵਿੱਚੋਂ ਕੱਢ ਕੇ ਬਾਹਰ ਸੁੱਟਤੀ ਤੇ ਬਾਹਰ ਦੀ ਪੰਚਾਇਤ ਚੁੱਕ ਕੇ ਪਿੰਡ 'ਚ ਲੈ ਆਂਦੀ। ਸਭਾ ਦੀ ਜਿਹੜੀ ਆ ਕਾਰਵਾਈ ਆ, ਉਹ ਲਖਵਿੰਦਰ ਸਿੰਘ ਜਿਹੜੇ ਆ ਉਹ ਇਹਨਾਂ ਦੇ ਪ੍ਰਧਾਨਗੀ 'ਚ ਹੋ ਰਹੀ ਆ। ਸਭ ਤੋਂ ਪਹਿਲਾਂ ਲਖਵਿੰਦਰ ਸਿੰਘ ਕੋਲ ਆਪਾਂ ਚੱਲਦੇ ਹਾਂ। ਲਖਵਿੰਦਰ ਸਿੰਘ ਜੀ, ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ?
ਇਹ ਜੋ ਵੀ ਪਿੰਡ ਦੀ ਵੰਡ ਕੀਤੀ ਗਈ ਆ ਵੋਟਾਂ ਦੇ ਆਧਾਰ ਤੇ ਬਲਾਕ ਸੰਮਤੀ ਦੀ, ਉਹ ਬਿਲਕੁਲ ਗਲਤ ਆ, ਕਿਉਂਕਿ ਜੋ ਸਾਡੇ ਪਿੰਡ ਦੀਆਂ ਤਿੰਨ ਪੰਚਾਇਤਾਂ ਮੌਜੂਦ ਆ ਤੇ ਇਹਨਾਂ ਦੇ ਵਿੱਚ ਸਾਡਾ ਬਲਾਕ ਸੰਮਤੀ ਮੈਂਬਰ ਜਿਹੜਾ ਬਣਦਾ ਤੇ ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿੱਤਾ ਜਾਵੇ। ਅਸੀਂ ਤਾਂ ਇਹੋ ਹੀ ਅਪੀਲ ਕਰਦੇ ਹਾਂ, ਕਿਉਂਕਿ ਇੱਥੋਂ ਹੀ 4 ਕਿਲੋਮੀਟਰ ਜਾ ਕੇ ਵੋਟਾਂ ਪਾਉਣੀਆਂ ਜਾਂ ਉੱਥੋਂ ਦਾ ਕੈਂਡੀਡੇਟ ਵੇਖਣਾ ਕਿੱਦਾਂ ਦਾ, ਕਿੱਦਾਂ ਦਾ ਨਹੀਂ, ਸਾਨੂੰ ਕੀ ਪਤਾ ਕਿੱਦਾਂ ਦਾ ਕੈਂਡੀਡੇਟ ਉਹ। ਤੇ ਅਸੀਂ ਤੇ ਆਪਣੇ ਪਿੰਡ ਦਾ ਤੇ ਕੋਈ ਸੂਝਵਾਨ ਹੀ ਕੈਂਡੀਡੇਟ ਘਲਿਆਰਾਂਗੇ ਨਾ, ਤੇ ਉਹਨੂੰ ਵੋਟਾਂ ਪਾ ਕੇ ਆਪਾਂ ਜਿਤਾਵਾਂਗੇ। ਵੇਖੋ, ਸਾਡੀ ਸੈਂਟਰ ਦੇ ਵਿੱਚ ਪੰਚਾਇਤ ਆ ਤੇ ਉਹਨੂੰ ਕੱਢ ਕੇ ਤੇ ਕਿੱਥੇ ਦਾ ਕਿੱਥੇ ਕਰ ਦਿੱਤਾ ਤੇ ਬਾਹਰਲੀ ਪੰਚਾਇਤ ਜਿਹੜੀ ਲਿਆ ਕੇ ਸਾਡੇ ਪਿੰਡ 'ਚ ਫਿੱਟ ਕਰ ਦਿੱਤੀ ਆ, ਜੋ ਬਿਲਕੁਲ ਗਲਤ ਆ। ਇੱਥੋਂ ਤੱਕ ਕਿ ਆਮ ਪਾਰਟੀ ਵਾਲੇ ਜਿਹੜੇ ਆ, ਇਹ ਆਪਣੀ ਹਾਰ ਮੰਨ ਚੁੱਕੇ ਆ। ਜੇ ਆਪਾਂ ਆਮ ਪਾਰਟੀ ਨੂੰ ਬੇਨਤੀ ਕਰਦੇ ਵੀ ਜੇ ਤੁਸਾਂ ਪਿੰਡਾਂ 'ਚ ਕੰਮ ਕੀਤੇ ਹੁੰਦੇ ਤੇ ਅੱਜ ਤੁਹਾਨੂੰ ਆਹ ਕੰਮ ਨਾ ਕਰਨੇ ਪੈਂਦੇ ਕਿ ਪੰਚਾਇਤਾਂ ਦੀ ਭੰਨ ਤੋੜ ਕਰਨੀ ਪੈਂਦੀ। ਆਉਣ ਵਾਲੇ ਸਮੇਂ 'ਚ ਵੀ ਲੋਕਾਂ ਨੇ ਇਹਨਾਂ ਨੂੰ ਸਵਾਲ ਕਰਨੇ ਆ ਕਿ ਤੁਸੀਂ 5 ਸਾਲ ਕੀ ਕੀਤਾ। ਸਾਰਿਆਂ ਨੇ ਸਵਾਲ ਇਹ ਕਰਨੇ ਆ ਵੀ ਤੁਸਾਂ 5 ਸਾਲਾਂ 'ਚ ਕੀ ਕੀਤਾ। ਆਉਣ ਵਾਲੀ 27 'ਚ ਇਹਨਾਂ ਨੂੰ ਪਤਾ ਲੱਗਣਾ ਵਾ ਵੀ ਅਸੀਂ ਪਿੰਡਾਂ 'ਚ ਕਿਹੜੇ ਹਿਸਾਬ ਨਾਲ ਜਾਣਾ ਤੇ ਕਿੱਦਾਂ ਵੋਟਾਂ ਮੰਗਣੀਆਂ। ਇਹ ਸਾਡੇ ਲੋਕਾਂ ਦਾ ਜਿਹੜਾ ਸਵਾਲਾਂ ਦਾ ਝੜੀ ਲੱਗਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ਾਨ ਭਾਜੀ, ਮੈਂਬਰ ਪੰਚਾਇਤ ਹੋ ਵਾਰਡ ਨੰਬਰ 9 ਦੇ ਵਿੱਚੋਂ।
ਹਾਂਜੀ, ਹਾਂਜੀ।
ਬੈਠੇ ਰਹੋ, ਕੋਈ ਗੱਲ ਨਹੀਂ। ਕਿਵੇਂ ਦੇਖਦੇ ਹੋ ਪਿੰਡ ਦੇ ਟੋਟੇ ਜਿਹੜੇ ਆ ਹੋਣ ਜਾ ਰਹੇ ਆ, ਬਲਾਕ ਸੰਮਤੀ ਦੀ ਜਿਹੜੀ ਆ ਉਹ ਆਪਣੇ ਪਿੰਡ ਚੋਂ ਇੱਕ ਪੰਚਾਇਤ ਕੱਢ ਕੇ ਤੇ ਗ੍ਰਾਮ ਪੰਚਾਇਤ ਗੱਗੜ ਭਾਵਨਾ ਨੂੰ ਜਿਹੜਾ ਵਾ ਵਿੱਚ ਸ਼ਾਮਲ ਕੀਤਾ ਜਾ ਰਿਹਾ?
ਹਾਂਜੀ। ਨਹੀਂ, ਇਹ ਬਿਲਕੁਲ ਗਲਤ ਹੈ ਜੀ। ਬਿਲਕੁਲ ਜਿਹੜਾ ਇਹਨਾਂ ਨੇ ਆਹ ਨਵਾਂ ਹੀ ਮੁੱਦਾ ਵਿੱਚ ਕੱਢ ਮਾਰਿਆ। ਨਹੀਂ ਜੀ, ਹੁਣ ਅਸੀਂ ਜਾ ਕੇ ਕਿੱਥੇ ਕੁਹਾੜਵਿੰਡ ਮੁਸਲਮਾਨਾਂ ਕਿੱਧਰ ਸਾਨੂੰ ਜੋੜ ਦਿੱਤਾ, ਕੋਈ ਸਾਨੂੰ ਨਾ ਉਦੋਂ ਦਾ ਪਤਾ ਲੱਗਣਾ ਕੌਣ ਖੜਾ ਆ, ਕੌਣ ਨਹੀਂ। ਸਾਡੇ ਲੋਕਾਂ ਨੂੰ ਇੱਕ ਬਹੁਤ ਜ਼ਿਆਦਾ ਗਲਤ ਰਾਹ ਤੇ ਇਹਨਾਂ ਨੇ ਤੋਰਿਆ ਵਾ। ਨਹੀਂ ਸਾਨੂੰ ਚਾਹੀਦਾ ਇੱਦਾਂ ਇਹਨਾਂ ਨੇ ਸਾਡੇ ਨਾਲ ਵਿਤਕਰਾ ਕੀਤਾ।
ਬਾਬਾ ਜੀ, ਅਜਮੇਰ ਭਾਜੀ, ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਲਕੁਲ ਸਿੱਧਾ ਦਿਖਦਾ ਵੀ ਸਿਆਸੀ ਲਾਹਾ ਲੈਣ ਲਈ ਕੁਛ ਸਿਆਸੀ ਲੀਡਰਾਂ ਨੇ ਕੰਮ ਕੀਤਾ, ਨਹੀਂ ਤੇ ਇੱਕ ਪਿੰਡ ਵਾ, ਉਹ ਇੱਕ ਬਲਾਕ ਸੰਮਤੀ ਰਹਿ ਸਕਦੀ ਆ। ਇੱਥੋਂ ਚੁੱਕਿਆ ਤੇ ਕਿਸ ਨਾਲ ਲਾਤਾ, ਉੱਥੋਂ ਚੁੱਕਿਆ ਤੇ ਇੱਥੇ ਨਾਲ ਲਾਤਾ। ਕੀ ਗੱਲ, ਇਹ ਪਿੰਡ ਇੱਕ ਨਹੀਂ ਰਹਿ ਸਕਦਾ ਜੋ ਪਿੱਛੇ ਜਿਹੜੀਆਂ ਬਲਾਕ ਸੰਮਤੀ ਚੱਲਦੀ ਆਈ ਆ, ਤਿੰਨਾਂ ਪੰਚਾਇਤਾਂ ਦੀ ਇੱਕ ਹੀ, ਤੇ ਹੁਣ ਵੀ ਉਹ ਰਹਿ ਇਹ ਰੱਦ ਹੋਣੀ ਚਾਹੀਦੀ ਆ ਜਿਹੜੀ ਆ।
ਇਹਨੂੰ ਕੀ ਮੰਨਦੇ ਹੋ, ਰੱਦ ਹੋਣੀ ਚਾਹੀਦੀ ਹੈ? ਪਿੰਡ ਇੱਕ ਹੋਣਾ ਚਾਹੀਦਾ।
ਚਾਹੀਦੀ ਆ। ਜਿਹੜਾ ਇਹਨਾਂ ਨੇ ਸਿਆਸੀ ਲੀਡਰਾਂ ਨੇ ਆਪਣਾ ਸਿਆਸੀ ਲਾਹਾ ਖੱਟਣ ਲਈ ਜਿਹੜਾ ਇਹ ਕੰਮ ਹੋਇਆ ਵਾ, ਕੋਈ ਹੋ ਸਕਦਾ ਇਹਨਾਂ ਨੂੰ ਆਪਣੀ ਕੋਈ ਇੱਥੋਂ ਹਾਰ ਦੀਂਹਦੀ ਹੋਵੇ, ਉਹਦੀ ਵਜ੍ਹਾ ਨਾਲ ਜਿਹੜਾ ਇਹ ਕੰਮ ਜਿਹੜਾ ਸਾਰਾ ਕੀਤਾ ਗਿਆ ਜੀ।
ਧੰਨਵਾਦ ਜੀ। ਲਖਵਿੰਦਰ ਭਾਜੀ, ਕਿਵੇਂ ਦੇਖਦੇ ਹੋ? ਮੈਮ, ਤੁਸੀਂ ਆਪਣੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਜੀ ਬਿਲਕੁਲ ਸਰਪੰਚ ਸਾਹਿਬ ਨਜਾਇਜ਼ ਹੋ ਰਹੀ ਆ, ਸਾਡੇ ਨਾਲ ਧੱਕਾ ਹੋਣ ਡਿਆ, ਸਾਨੂੰ ਗੱਗੜਭਾਣੇ ਦੇ ਨਾਲ ਜੋੜਿਆ ਗਿਆ ਵਾ। ਸਾਡੇ ਤੇ ਆਪਣੇ ਮੈਂਬਰ ਬਣਨ ਜੋਗੇ ਆਪਣੇ ਤਿੰਨ ਪਿੰਡ ਹੈਗੇ ਆ, ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਪੰਚਾਇਤ ਆ ਇੱਥੇ ਰਹਿਣੀ ਚਾਹੀਦੀ, ਇਸੇ ਪਿੰਡ ਨਾਲ ਰਹਿਣੀ ਚਾਹੀਦੀ ਆ, ਤੇ ਅਸੀਂ ਵੱਧ ਵੋਟਾਂ ਪਾ ਕੇ ਆਪਣਾ ਕੈਂਡੀਡੇਟ ਬਣਾਵਾਂਗੇ।
ਧੰਨਵਾਦ ਜੀ। ਹਾਂਜੀ, ਬਲਵਿੰਦਰ ਭਾਜੀ, ਕਿਵੇਂ ਦੇਖਦੇ ਹੋ ਇਸ ਸਾਰੀ ਚੀਜ਼ ਨੂੰ?
ਇਹ ਜੀ ਆਮ ਪਾਰਟੀ ਨੇ ਆਪਣੀ ਹਾਰ ਦਾ ਦੇਖਦਾ ਵੀ ਅਸੀਂ ਹਾਰ ਜਾਣਾ, ਤਾਂ ਕਰਕੇ ਇਹਨਾਂ ਨੇ ਕਿੱਥੇ ਸੁੱਟਤਾ, ਗੱਬਣ ਸੁੱਟਤਾ, ਉਸਮੇ ਸੁੱਟਤਾ।
ਤੇ ਚਾਹੁੰਦੇ ਕੀ ਜੇ ਹੁਣ?
ਅਸੀਂ ਆਂਹਦੇ ਇੱਕੋ ਪਿੰਡ ਸਾਡਾ, ਤਿੰਨੇ ਜਿਹੜੇ ਇੱਕ ਥਾਂ ਹੋਣਾ ਚਾਹੀਦਾ।
ਮਤਲਬ ਪਿੰਡ ਇੱਕ ਹੀ ਰਵੇ।
ਹਾਂਜੀ, ਹਾਂਜੀ, ਇੱਕ ਰਹੇ।
ਸੋ ਇੱਧਰ ਜਾਂਦੇ ਆ ਜੀ, ਇਹ ਸਭ ਤੋਂ ਵੱਡੀ ਤਾਕਤ ਆ ਜੀ ਪਿੰਡ ਦੀ। ਇਹ ਲੋਕ ਨੇ, ਉਹ ਲੋਕ ਨੇ ਜਿਹੜੇ ਇਹਨਾਂ ਕੁਰਸੀਆਂ ਤੇ ਸਾਨੂੰ ਜਿਹੜਾ ਵਾ ਉਹ ਬਿਠਾਉਂਦੇ ਆ। ਸੋ ਇਹ ਗ੍ਰਾਮ ਸਭਾ ਦੇ ਮੈਂਬਰ ਨੇ। ਸਭ ਤੋਂ ਪਹਿਲਾਂ ਚੱਲਦੇ ਆ ਸਾਬਕਾ ਮੈਂਬਰ ਪੰਚਾਇਤ ਰਣਜੀਤ ਸਿੰਘ ਦੇ ਕੋਲੇ। ਰਾਣੇ ਭਾਜੀ, ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ ਨੂੰ, ਕੀ ਇਹ ਗਲਤ ਆ ਜਾਂ ਸਹੀ ਆ?
ਸਰਪੰਚ ਸਾਹਿਬ, ਨਿਰੇ ਇਹ ਸਿੱਧਾ ਸਾਡੇ ਆਪ ਨੂੰ ਧੱਕਾ ਹੋਣ ਡਿਆ। ਤੇ Dhardeo ਨੂੰ ਕੱਢ ਕੇ ਗੱਗੜਪੁਰਾ ਜੋੜਤਾ, ਗੱਗੜਪੁਰਾ ਇੱਥੇ ਵਾੜਤਾ। ਤੇ ਇਹ ਜਿਹੜੀ ਪੰਚਾਇਤ ਵਾ, ਇਹ ਆਪਣੇ ਤਿੰਨਾਂ ਸੀਟਾਂ ਦੇ ਵਿੱਚ ਨਹੀਂ ਗਏ ਮੈਂਬਰ ਆਪਣਾ ਖੜਾ ਕਰ ਸਕਦੀ।
ਉਹ ਤੇ ਪਹਿਲਾਂ ਵੀ ਹੁੰਦੀ ਸੀ।
ਪਹਿਲਾਂ ਇੱਥੇ ਹੁੰਦੀ ਰਹੀ ਆ। ਇਹ ਦਰਅਸਲ ਸਰਾਸਰ ਗਲਤ ਵਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਚਲੋ ਤੁਸੀਂ ਆਪਣੀ ਕਾਨੂੰਨੀ ਕਾਰਵਾਈ ਨਾਲ ਆਪਣਾ ਜੋ ਕਰਨਾ ਕਾਰਵਾਈ ਕਰੋ ਇਹਨਾਂ ਤੇ।
ਕੀ ਸਹਿਮਤ ਹੋ ਭਾਜੀ?
ਜੀ ਭਾਜੀ, ਜਿਹੜੀ ਹੈਗੀ ਹੈ ਕਿ ਆਪਣੀ ਜਿਹੜੀ ਤਿੰਨਾਂ ਦੀ ਪੰਚਾਇਤਾਂ ਦਾ ਜਿਹੜੀ ਸੀਟ ਸਾਡੀ ਬਣਦੀ ਹੈ, ਉਹ ਕੈਂਡੀਡੇਟ ਜਿਹੜਾ ਹੈਗਾ ਸਾਨੂੰ ਚੁਣਨ ਦਾ ਪੂਰਾ ਅਧਿਕਾਰ ਹੋਣਾ ਚਾਹੀਦਾ ਹੈ। ਤੇ ਸਾਨੂੰ ਹੋਰ ਪਿੰਡ ਦੇ ਨਾਲ ਨਾ ਜੋੜਿਆ ਜਾਵੇ, ਸਾਡੀ ਇੱਕ ਸੀਟ ਬਣਦੀ ਹੈ, ਸਾਨੂੰ ਉਹਦੇ ਨਾਲ ਜਿਹੜਾ ਹੈਗਾ ਸਾਨੂੰ।
ਹਰਮੀਤ, ਕਿਵੇਂ ਦੇਖਦੇ ਹੋ? ਹਾਂਜੀ, ਹੋਣਾ ਚਾਹੀਦਾ ਇਹ?
ਨਹੀਂ।
ਗਲਤ ਆ?
ਗਲਤ ਆ ਇਹ।
ਗਲਤ ਆ। ਹਾਂਜੀ, ਕੁਲਵਿੰਦਰ ਭਾਜੀ। ਹਾਂਜੀ, ਹਾਂਜੀ। ਕਿਵੇਂ ਆ, ਗਲਤ ਆ ਕਿ ਸਹੀ ਆ ਗੱਲ ਵੀ ਪਿੰਡ ਇੱਕ ਰਹਿਣਾ ਚਾਹੀਦਾ ਕਿ ਟੋਟੇ ਹੋਣੇ ਚਾਹੀਦੇ?
ਚਾਹੀਦਾ ਇੱਕ।
ਹਾਂਜੀ, ਹਾਂ ਗੁਰਮੀਤ ਭਾਜੀ।
ਜੀ, ਬਿਲਕੁਲ ਗਲਤ ਹੈ।
ਹਾਂਜੀ।
ਬਿਲਕੁਲ ਗਲਤ ਕਰ ਰਹੇ ਆ ਜੀ। ਹਾਂ। ਜੋ ਵੀ ਕਰ ਰਹੀਆਂ ਸਰਕਾਰਾਂ, ਹਾਂ। ਇਹ ਬਿਲਕੁਲ ਇਹਦੇ ਅਸੀਂ ਵਿਰੋਧ 'ਚ ਹਾਂ। ਅਸੀਂ ਜਿੱਥੋਂ ਤੱਕ ਲੜਾਂਗੇ, ਕੋਰਟ ਤੱਕ ਜਾਣਾ ਪਿਆ ਤਾਂ ਉੱਥੋਂ ਤੱਕ ਵੀ ਲੜਾਈ ਲੜਾਂਗੇ।
ਹਾਂਜੀ, ਹਾਂਜੀ ਲੱਠ ਭਾਜੀ, ਕਿੱਦਾਂ?
ਖਾਲਸਾ, ਵਾਹਿ ਫਤਿਹ। ਵਾਹਿਗੁਰੂ ਜੀ, ਬੇਨਤੀ ਇਹ ਆ ਵੀ ਜਿਸ ਤਰ੍ਹਾਂ ਇਹਨਾਂ ਨੇ ਭੰਨ ਤੋੜ ਕੀਤੀ ਹੈ, ਇਹ ਆਪਣਾ ਫੈਸਲਾ ਵਾਪਸ ਲੈਣ। ਤੇ ਸਾਰੇ ਮਤਲਬ ਜੋ ਪੰਚਾਇਤਾਂ ਵਾ, ਇਹ ਸਾਰਿਆਂ ਨੇ ਮਤਾ ਪਾ ਕੇ ਦੇਣਾ ਵਾ ਇਸ ਗੱਲ ਦੇ ਉੱਤੇ। ਤੇ ਇਹ ਜਿਹੜਾ ਇਹਨਾਂ ਨੇ ਮਤਲਬ ਧੱਕਾ ਕੀਤਾ, ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਤੇ ਇਹ ਧੱਕਾ ਜਿਹੜਾ ਵਾ ਸਹਿਣਯੋਗ ਨਹੀਂਗਾ। ਵਾਹਿ ਖਾਲਸਾ, ਵਾਹਿ ਫਤਿਹ।
ਸੁਖੇ ਭਾ, ਕਿਵੇਂ ਦੇਖਦੇ ਹੋ? ਨਹੀਂ ਨਹੀਂ, ਉਦਾਂ ਵੈਸੇ ਸਹੀ ਆ ਗੱਲ, ਗਲਤ ਆ ਕਿ ਸਹੀ ਆ? ਸਿਰਫ ਇੰਨਾ ਦੱਸ ਦਿਓ, ਸਹੀ ਆ ਕਿ ਗਲਤ ਆ ਵੀ?
ਗਲਤ ਹੈ, ਗਲਤ ਹੈ।
ਗਲਤ ਹੈ। ਹਾਂਜੀ ਸਤਨਾਮ ਭਾਜੀ।
ਹਾਂਜੀ, ਹਾਂਜੀ।
ਹਾਂਜੀ।
ਇਹ ਸਰਾਸਰ ਗਲਤ ਹੈ ਜੀ।
ਹਾਂ।
ਇਹ ਜੋ ਹੋਣਾ ਜੋ ਪਹਿਲਾਂ ਜਿੱਦਾਂ ਚੱਲਦੀ ਆਈ ਆ, ਉਦਾਂ ਹੀ ਚੱਲਣਾ ਚਾਹੀਦਾ ਜੀ।
ਹੋਣਾ ਕੀ ਚਾਹੀਦਾ? ਹਾਂਜੀ ਜਮਲ ਭਾਜੀ।
ਇਹ ਬਹੁਤ ਜ਼ਿਆਦਾ ਧੱਕਾ ਵਾ ਸਾਡੇ ਪਿੰਡ ਦੇ ਨਾਲ। ਜਿੱਦਾਂ ਪਹਿਲਾਂ ਚੱਲਦਾ ਇਹ ਕੰਮ, ਉਦਾਂ ਚੱਲਣ ਦੇਣਾ ਚਾਹੀਦਾ ਵਾ। ਇਹ ਝਾੜੂ ਵਾਲੀ ਸਰਕਾਰ ਨੂੰ ਚਾਹੀਦਾ ਵੀ ਇਹ ਇਹਨਾਂ ਨੂੰ ਹਾਰ ਆਪਣੀ ਸ਼ਰਮ ਦੀਂਹਦੀ ਆ ਵੀ ਅਸੀਂ ਹਾਰ ਰਹੇ ਇੱਥੇ। ਇਹਨਾਂ ਚੁੱਕ ਕੇ ਸਾਨੂੰ ਗੱਗੜ ਭਾਣੇ ਨਾਲ ਜੋੜਤਾ, ਗੱਗੜ ਭਾਣੇ ਚੁੱਕ ਕੇ ਇੱਥੇ ਪਿੰਡ ਲੈ ਆਂਦਾ। ਤੇ ਅਸੀਂ ਦੂਜੇ ਪਿੰਡਾਂ ਨੂੰ ਕੀ, ਮਤਲਬ ਸਾਨੂੰ ਕੀ ਪਤਾ ਕਿਹੜਾ ਬੰਦਾ ਉੱਥੇ ਕਿੱਦਾਂ ਦਾ ਕੀ ਨਹੀਂ, ਹੈਨਾ? ਤੇ ਇਹ ਕਰਕੇ ਜੋ ਵੀ ਅਸੀਂ ਜਿੱਥੋਂ ਤੱਕ ਸਾਡਾ ਹੋਵੇ ਅਸੀਂ ਜਾਵਾਂਗੇ।
ਤੇ ਆਪਣੇ ਪਿੰਡ ਨੂੰ ਜਿੱਥੇ ਹੈਗਾ ਸੀ, ਉੱਥੇ ਹੀ ਵਾਪਸ ਅਸੀਂ ਰੱਖਣਾ ਚਾਹੁੰਦੇ।
ਯਾਨੀ ਕਿ ਤੁਸੀਂ ਆਪਣੇ ਪਿੰਡ ਨੂੰ ਪਾਟਣ ਨਹੀਂ ਦੇਣਾ ਚਾਹੁੰਦੇ?
ਨਾ, ਜਿੱਥੇ ਹੈਗੇ ਉੱਥੇ ਹੀ ਰਹਿਣਾ ਚਾਹੁੰਦੇ ਆ। ਤੇ ਸਾਡੀ ਇਹ ਬੇਨਤੀ ਵੀ ਆ ਤੇ ਜਿੱਦਾਂ ਮਰਜ਼ੀ ਸਮਝ ਲੈਣ। ਬਾਕੀ ਪਿੰਡ ਦੇ ਜਿੰਨੇ ਵੀ ਸੂਝਵਾਨ ਸੱਜਣ ਆ, ਸਾਰਿਆਂ ਦੀ ਇੱਕੋ ਰਾਏ ਪਿੰਡ ਦੇ ਵਿੱਚ ਜਿੰਨੀਆਂ ਪੰਚਾਇਤਾਂ ਤਿੰਨੇ ਹੀ ਨਹੀਂ ਹੋਣੇ ਚਾਹੀਦੇ, ਬਿਲਕੁਲ ਨਹੀਂ ਹੋਣੇ ਚਾਹੀਦੇ।
ਵੀ ਪਿੰਡ ਦੇ ਟੋਟੇ ਨਹੀਂ ਹੋਣੇ ਮਾੜੇ ਭਾਜੀ, ਕਿਵੇਂ ਦੇਖਦੇ ਹੋ?
ਬਾਬਾ ਜੀ, ਇਹ ਕੰਮ ਨਹੀਂ ਹੋਣਾ ਚਾਹੀਦਾ। ਜਿੱਦਾਂ ਅੱਗੇ ਤਿੰਨੇ ਪੰਚਾਇਤਾਂ ਸੀ ਇੱਥੇ, ਤਿੰਨੇ ਹੋਣੀਆਂ ਚਾਹੀਦੀਆਂ, ਇਕੱਠੀਆਂ ਰਹਿਣੀਆਂ ਚਾਹੀਦੀਆਂ ਵਾ। ਤੇ ਇਹ ਪਿੰਡ ਨੂੰ ਤੋੜ ਕੇ ਦੂਜੇ ਪਿੰਡ ਦਾ ਨਹੀਂ ਲਾਉਣਾ ਚਾਹੀਦਾ।
ਧੰਨਵਾਦ ਜੀ। ਹਾਂਜੀ ਫੁੰਮਣ ਭਾਜੀ, ਕਿਵੇਂ
ਹਾਂਜੀ, ਨਹੀਂ ਹੋਣਾ ਚਾਹੀਦਾ ਜੀ। ਜਿੱਦਾਂ ਅੱਗੇ ਗੇਮ ਚੱਲਦੀ, ਉਦਾਂ ਚੱਲਣੀ ਚਾਹੀਦੀ।
ਉਦਾਂ ਗੇਮ ਚੱਲਣੀ ਚਾਹੀਦੀ। ਹਾਂਜੀ ਗਿਆਨੀ ਜੀ, ਕਿਵੇਂ ਦੇਖਦੇ ਹੋ?
ਇਹ ਸ਼ਰੇਆਮ ਗਲਤ ਹੈ ਜੀ, ਬਿਲਕੁਲ ਨਹੀਂ ਹੋਣਾ ਚਾਹੀਦਾ। ਜਿਹੜੇ ਆਪਣੇ ਪਿੰਡ ਦੇ ਬੰਦਿਆਂ ਨੂੰ ਅਸੀਂ ਜਾਣਦੇ, ਦੂਜੇ ਪਿੰਡ ਦੇ ਨੂੰ ਕੌਣ ਜਾਣੂਗਾ? ਅਸੀਂ ਵੋਟਾਂ ਪਾਉਣ ਨਹੀਂ ਕਿਸੇ ਨੇ ਆਉਣਾ। ਅੱਛਾ। ਬੇਗਾਨਾ ਕੈਂਡੀਡੇਟ ਹੋਊਗਾ, ਕਿਸੇ ਨੇ ਆਉਣਾ ਨਹੀਂ।
ਪਤਾ ਹੀ ਨਹੀਂ ਲੱਗਣਾ।
ਬੀਬੀਆਂ ਨੇ ਆਖਣਾ ਵੀ ਕੀ ਇਹ ਕਿੱਥੇ ਪਾ ਕੇ ਆਉਣੀ ਆ। ਹਾਂ। ਇਹ ਆਪਣਾ ਚਾਹੀਦਾ, ਜੇ ਆਪਣਾ ਹੋਊਗਾ ਕੋਈ ਇੱਕ ਦੂਜੇ ਮੂੰਹ ਮੱਥੇ ਲੱਗਦੇ ਆ। ਆਪਣੇ ਪਿੰਡ ਦਾ ਹੋਊਗਾ ਫੇਰ ਕਾਮਯਾਬ ਹੋਊਗਾ।
ਠੀਕ ਹੈ ਜੀ। ਹਾਂਜੀ ਜਰਮਨ, ਕਿਵੇਂ ਦੇਖਦੇ ਹੋ?
ਭਾਜੀ, ਇਹ ਆ ਗਲਤ ਹੋਇਆ ਵਾ, ਜਿੰਨੀ ਵੀ ਆਪਣੀ ਆ ਭੰਨ ਤੋੜ ਹੋਈ ਆ ਪਿੰਡ ਦੀ, ਇਹ ਮਤਲਬ ਸਿਆਸੀ ਲਾਹਾ ਲੈਣ ਲਈ ਹੋਈ ਆ। ਤੇ ਜਿਹਦੇ ਨਾਲ ਮਤਲਬ ਪਿੰਡ ਦਾ ਮਤਲਬ ਜਿਹੜਾ ਕੋਈ ਵਿਕਾਸ ਆ, ਕੋਈ ਕੰਮ ਕਾਜ ਵਾ ਕੋਈ, ਅਸੀਂ ਆਪਣੇ ਕੈਂਡੀਡੇਟ ਨੂੰ ਕਵਾਂਗੇ। ਤੇ ਇੱਦਾਂ ਜਿੱਦਾਂ ਕੋਈ ਬਾਹਰੀ ਕੈਂਡੀਡੇਟ ਆ ਜਾਊਗਾ ਤੇ ਉਹਦਾ ਸਾਨੂੰ ਨਹੀਂ ਹੋਊਗਾ, ਤੇ ਇੱਦਾਂ ਫਿਰ ਅਸੀਂ ਪਿੰਡ ਵਾਲੇ ਬਾਈਕਾਟ ਵੀ ਕਰਾਂਗੇ ਇਲੈਕਸ਼ਨ ਦਾ।
ਠੀਕ ਹੈ ਜੀ। ਹਾਂਜੀ। ਹਾਂਜੀ ਅੰਕਲ, ਕਿਵੇਂ ਦੇਖਦੇ ਹੋ? ਇਹ ਤੁਸੀਂ ਪੁਰਾਣੇ ਸਮੇਂ ਤੋਂ ਹੀ ਪਾਰਟੀ ਦੇ ਨਾਲ ਵੱਖ-ਵੱਖ ਜਿਹੜਾ ਵਾ ਬਲਾਕ ਸੰਮਤੀਆਂ ਜਿਹੜੀਆਂ ਹੰਢਾਈਆਂ, ਕਿਵੇਂ ਦੇਖਦੇ ਹੋ?
ਸਾਡੀਆਂ ਇਹ ਤਿੰਨੇ ਪੰਚਾਇਤਾਂ ਇੱਕ ਹੀ ਬਲਾਕ ਸੰਮਤੀ 'ਚ ਰਹਿਣੀਆਂ ਚਾਹੀਦੀਆਂ, ਤਿੰਨੇ ਇਕੱਠੀਆਂ ਰਹਿਣੀਆਂ ਚਾਹੀਦੀਆਂ, ਇਹਨਾਂ ਨੂੰ ਵੱਖ-ਵੱਖ ਨਹੀਂ ਕਰਨਾ ਚਾਹੀਦਾ। ਇਹ ਬਿਲਕੁਲ ਸਰਾਸਰ ਗਲਤ ਆ। ਇਹਦੇ ਨਤੀਜੇ ਜਿਹੜੇ ਆ ਬਹੁਤ ਖਰਾਬ ਨਿਕਲਣੇ।
ਕਿਵੇਂ ਦੇਖਦੇ ਹੋ? ਹਾਂਜੀ ਅੰਕਲ।
ਇਹ ਤਿੰਨੇ ਪੰਚਾਇਤਾਂ ਜਿਹੜੀਆਂ ਇੱਕ ਹੀ ਹੋਣੀ ਚਾਹੀਦੀਆਂ ਵਾ, ਅਲੱਗ-ਅਲੱਗ ਨਹੀਂ ਹੋਣੀ ਚਾਹੀਦੀ। ਤੇ ਜਿਹੜਾ ਸਾਡਾ ਇਹ ਕੀਤਾ, ਗਲਤ ਕੀਤਾ ਗਿਆ ਤੇ ਸਹੀ ਕੀਤਾ।
ਠੀਕ। ਹਾਂਜੀ, ਹਾਂਜੀ, ਕਿਵੇਂ ਭਾਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਜਿਹੜੇ ਵੀ ਅਫਸਰ ਸਾਹਿਬਾਨਾਂ ਨੇ ਇਹ ਕੰਮ ਕੀਤਾ ਹੈ, ਬਹੁਤ ਹੀ ਨਿੰਦਣਯੋਗ ਆ। ਇਹ ਆ ਵੀ ਜਿਵੇਂ ਪਹਿਲਾਂ ਬਲਾਕ ਸੰਮਤੀ ਦੀ ਇਲੈਕਸ਼ਨ ਚੱਲਦੀ ਸੀ, ਇਹ ਉਸ ਤਰ੍ਹਾਂ ਹੀ ਚੱਲਣੀ ਚਾਹੀਦੀ ਹੈ। ਕਿਉਂਕਿ ਅਸੀਂ ਪਿੰਡ ਚੋਂ ਕੋਈ ਵੀ ਸੂਝਵਾਨ ਆਪਣਾ ਕੈਂਡੀਡੇਟ ਚੁਣ ਸਕਦੇ ਹਾਂ। ਹੁਣ ਬਾਹਰਲੇ ਬੰਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ ਕਿ ਕਿੱਦਾਂ ਦਾ ਕੈਂਡੀਡੇਟ ਹੋਊਗਾ। ਇਹ ਕਰਕੇ ਅਸੀਂ ਅਫਸਰ ਸਾਹਿਬ ਨੂੰ ਬੇਨਤੀ ਕਰਦੇ ਹਾਂ।
ਬਾਕੀ ਇੱਕ ਚੀਜ਼ ਹੋਰ ਆ ਵੀ, ਕਿਸੇ ਪੰਚਾਇਤ ਨੂੰ ਪੁੱਛਿਆ, ਤੁਹਾਡੇ ਵਾਲੀ ਪੰਚਾਇਤ ਨੂੰ ਜਾਂ ਕਿਸੇ ਪੰਚਾਇਤਾਂ ਨੂੰ ਕਦੇ ਪੁੱਛਿਆ ਕਦੇ?
ਵੇਖੋ ਜੀ, ਇਹਦੇ ਬਾਰੇ ਆਪਣੇ ਨਾਲ ਤੇ ਕੋਈ ਸਰੋਕਾਰ ਹੋਇਆ ਨਹੀਂ। ਤੇ ਪੰਚਾਇਤ ਬਾਰੇ ਮੈਂ ਕਹਿ ਨਹੀਂ ਸਕਦਾ ਕਿ ਉਹਨਾਂ ਨਾਲ ਕੋਈ
ਜਾਂ ਪਿੰਡ ਦੇ ਲੋਕਾਂ, ਤੁਸੀਂ ਗ੍ਰਾਮ ਸਭਾ ਦੇ ਵੋਟਰ ਹੋ, ਤੁਸੀਂ ਆਪਣਾ ਬਲਾਕ ਸੰਮਤੀ ਮੈਂਬਰ ਚੁਣਨਾ, ਤੁਹਾਨੂੰ ਕਿਸੇ ਨੂੰ ਪਤਾ ਲੱਗਾ ਕੋਈ ਪਿੰਡ ਦੇ ਵਿੱਚ ਕੋਈ ਲਿਸਟਾਂ ਲੱਗੀਆਂ ਹੋਣ, ਕੋਈ ਇਦਾਂ ਦੀ ਗੱਲਬਾਤ ਹੋਵੇ ਵੀ ਭਾਈ?
ਇਹਦੇ ਬਾਰੇ ਸਾਨੂੰ ਕੋਈ ਵੀ ਇਸ ਬਾਰੇ ਕੋਈ ਪਤਾ ਨਹੀਂ।
ਹਾਂ, ਹਾਂਜੀ।
ਹਰਦੀਪ ਭਾਜੀ, ਕਿਵੇਂ ਦੇਖਦੇ ਹੋ?
ਗਲਤ ਆ ਜੀ ਇਹ। ਤਿੰਨੇ ਪੰਚਾਇਤਾਂ ਸਾਡੀਆਂ ਇੱਕ ਹੀ ਰਹਿਣੀਆਂ ਚਾਹੀਦੀਆਂ ਵਾ। ਜਿੱਦਾਂ ਪਹਿਲਾਂ ਚੱਲਦਾ ਸੀ, ਉਦਾਂ ਹੀ ਸਿਸਟਮ ਚੱਲਣਾ ਚਾਹੀਦਾ।
ਉਦਾਂ ਚੱਲਣਾ ਚਾਹੀਦਾ। ਰਾਜੇ ਭਾ?
ਗਲਤ ਤੇ ਹੋਇਆ ਹੀ ਹੋਇਆ ਜਿਹੜਾ ਹੋਇਆ। ਕਿਸੇ ਨੇ ਵੋਟ ਪਾਉਣ ਨਹੀਂ ਜਾਣਾ। ਹਾਂ। ਇਹਨਾਂ ਕੀ ਲੋੜ ਆਪਾਂ ਨੂੰ ਕਿ ਬਾਹਰ ਦੀ ਕਿਹੜੀ ਕਿਹੜੀ ਬਲਾ ਵਾ। ਹਾਂ। ਕੌਣ ਜਾਊ ਵੋਟ ਪਾਉਣ? ਮੈਨੂੰ ਤੇ ਨਹੀਂ, ਮੈਂ ਕੋਈ ਵੋਟ ਪਾਊਂਗਾ।
ਹਾਂਜੀ, ਆਪਣੇ ਬੜੇ ਬੜੇ ਸਾਡੇ ਸੂਝਵਾਨ ਵੀਰ ਸਾਰੇ ਬੈਠੇ ਆ। ਸ਼ੀਤੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਰੇ ਚੁੱਪ ਕਰ ਜਾਇਆ ਕਰੋ।
ਬੇਨਤੀ ਇਹ ਆ ਕਿ ਸਰਕਾਰ, ਚਲੋ ਪੰਜਾਬ ਤੇ ਸਾਡਾ ਵੰਡਿਆ ਗਿਆ ਸੀ, ਪਾਕਿਸਤਾਨ ਵੱਖਰਾ ਕਰਤਾ, ਹਿੰਦੁਸਤਾਨ ਵੱਖਰਾ ਕਰਤਾ, ਇਹ ਆ ਵੀ ਹੁਣ ਪਿੰਡ ਵੀ ਇਹ ਵੰਡਣੇ ਸ਼ੁਰੂ ਕਰਤੇ ਇਹਨਾਂ ਨੇ।
ਤਿੰਨ ਪਿੰਡ ਬਣ ਗਏ।
ਤਿੰਨ ਪੰਚਾਇਤਾਂ ਹੋ ਗਈਆਂ, ਠੀਕ ਹੈ ਜੀ। ਹੁਣ ਸਾਨੂੰ ਚੁੱਕ ਕੇ ਗੱਗੜ ਭਾਣੇ ਨਾਲ ਕਰਤਾ, ਕੁਛ ਨੰਗਲੀ ਨਾਲ ਕਰਤਾ, ਕੱਲ੍ਹ ਨੂੰ ਇਹਨਾਂ ਨੇ ਸਾਡੇ ਨਾਲ ਹੋਰ ਕੁਛ ਕਰਨਾ, ਕਿਉਂਕਿ ਇਹ ਬਿਲਕੁਲ ਭਗਵੰਤ ਮਾਨ ਸਿਆਸਤ ਖੇਡਣ ਡਿਆ ਵਾ। ਬਿਲਕੁਲ ਇਹਨੂੰ ਹਾਰ ਦਿਸਣ ਡਈ ਆ, ETO ਸਾਹਿਬ ਨੂੰ ਵੀ ਹਾਰ ਦਿਸਣ ਡਈ ਆ ਵੀ ਮੈਂ ਐਰਕਾ ਮੇਰੇ ਪੈਰ ਨਹੀਂ ਲੱਗਣੇ। ਇਸ ਕਰਕੇ ਇਹ ਪਿੰਡ ਦੇ ਮਤਲਬ ਯਾਨੀ ਕਿ ਦੋ ਦੋ ਤਿੰਨ ਤਿੰਨ ਹਿੱਸੇ ਜਿਹੜੇ ਇੱਕ ਕਰਨ ਡਏ ਆ। ਤੇ ਬੇਨਤੀ ਇਹ ਆ ਵੀ ਇਹ ਸਰਕਾਰ ਨੂੰ ਵੀ ਇਹ ਜਿਹੜਾ ਮਤਾ ਤੁਸੀਂ ਪਾਇਆ ਵਾ, ਇਹਨੂੰ ਵਾਪਸ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪਾਲ ਭਾਜੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਤੇ ਕਹਾਂਗਾ ਵੀ ਜਿਵੇਂ ਪਹਿਲੋਂ ਪਿੰਡ ਚੱਲ ਰਿਹਾ ਸੀ, ਇਕੱਠਾ ਸੀ, ਉਵੇਂ ਹੀ ਸਾਨੂੰ ਰਹਿਣ ਦਿਓ। ਤੇ ਇਹ ਨਾ ਹੋਵੇ ਸਾਡੇ ਘਰਾਂ ਨੂੰ ਪਾੜ ਦਿਓ। ਪਿੰਡ ਨੂੰ ਤੇ ਤੁਸਾਂ ਦੋ ਤਿੰਨ ਥਾਈਂ ਕਰ ਦਿੱਤਾ ਵਾ, ਸਾਡੇ ਘਰਾਂ ਨੂੰ ਨਾ ਪਾੜੋ, ਸਿਆਸਤ ਦੀ ਲਾਹ ਨਾ ਲਓ ਤੁਸੀਂ।
ਮਲੂਕ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤੇ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇੱਕ ਪਿੰਡ ਰਹਿਣਾ ਚਾਹੀਦਾ। ਪਹਿਲਾਂ ਇੱਕ ਸੀ, ਫਿਰ ਦੋ ਬਣੇ, ਫਿਰ ਤਿੰਨ ਬਣ ਗਏ, ਹੁਣ ਤੇ ਦੂਜੇ ਬੰਨੇ ਤੁਰ ਪਈ ਸਰਕਾਰ।
ਹੁਣ ਤੇ ਪਿੰਡ ਚੋਂ ਇੱਕ ਪੰਚਾਇਤ ਹੀ ਬਾਹਰ ਕੱਢਤੀ।
ਕੱਢਤਾ। ਅਸੀਂ ਜੰਮੇ ਪਲੇ ਆ ਪਿੰਡ ਚ ਆਂ ਤੇ ਦੂਜੇ ਪਿੰਡ ਜਾ ਕੇ ਵੋਟਾਂ ਪਾ ਕੇ ਕੁੱਟ ਨਾ ਖਾਵਾਂਗੇ ਉਹਨਾਂ ਕੋਲ। ਇਹ ਬਹੁਤ ਜ਼ਿਆਦਾ ਗਲਤ ਹੈ, ਇਹ ਬਿਲਕੁਲ ਇਦਾਂ ਨਹੀਂ ਹੋਣੀ ਚਾਹੀਦੀ।
ਹਾਂਜੀ, ਕਿਵੇਂ ਦੇਖਦੇ ਹੋ, ਪਿੰਡ ਇੱਕ ਹੋਣਾ ਚਾਹੀਦਾ ਕਿ ਟੋਟੇ ਟੋਟੇ ਹੋ ਜਾਣਾ ਚਾਹੀਦਾ?
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਸਭ ਤੋਂ ਪਹਿਲਾਂ ਮਨਦੀਪ ਭਾਜੀ, ਆਪਾਂ ਕਿਸੇ ਦੇ ਘਰ ਜਾਈਏ, ਉਹਨਾਂ ਸਾਨੂੰ ਸੁਲ੍ਹਾ ਸਫਾਈ ਵਾਸਤੇ ਬੁਲਾਇਆ ਹੋਵੇ ਤੇ ਆਪਾਂ ਉਹਨਾਂ ਨੂੰ ਜੋੜ ਕੇ ਆਉਣਾ ਕਿ ਤੋੜ ਕੇ? ਉਹਨਾਂ ਜੋੜਨ ਵਾਸਤੇ। ਜੇ ਆਪਾਂ ਤੋੜ ਕੇ ਆਏ ਤੇ ਕਿੱਡੀ ਕੁ ਸਾਡੇ ਵਾਸਤੇ ਉਹ ਵੱਡੀ ਸਰ, ਸਾਨੂੰ ਗਲਤ ਹੀ ਕਹਿਣਾ ਉਹਨਾਂ ਨੇ। ਹੈਂ, ਸਭ ਤੋਂ ਪਹਿਲਾਂ ਅਸੀਂ ਇਹ ਕਹਿੰਦੇ ਆ ਵੀ ਸਾਡਾ ਜਿਹੜਾ ਪਿੰਡ ਇੱਕ ਹੋਵੇ, ਇੱਕ ਮੁੱਠ ਹੋਵੇ। ਜੇ ਆਪਾਂ ਇੱਕ ਮੁੱਠ ਹੋਵੇ ਤੇ ਸਾਡੇ ਤਾਕਤ ਹੋਊ, ਜੇ ਐਂ ਖਿਲ ਗਿਆ ਫੇਰ ਆਪਣੀ ਤਾਕਤ ਗਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਪਿੰਡ ਦੇ ਜਿਹੜੇ ਉਹ ਚਿਹਰੇ ਨੇ ਜਿਹੜੇ ਗ੍ਰਾਮ ਸਭਾ ਦੇ ਮੈਂਬਰ ਨੇ ਤੇ ਇਹ ਆਪਣੇ ਨੁਮਾਇੰਦਿਆਂ ਨੂੰ ਚੁਣਦੇ ਨੇ। ਹਾਂਜੀ ਸਰਦੂਲ ਭਾਜੀ, ਕਿਵੇਂ ਦੇਖਦੇ ਹੋ, ਭੰਨ ਤੋੜ ਹੋ ਗਈ, ਪਿੰਡ ਟੋਟੇ ਟੋਟੇ ਕਰਤਾ?
ਨਹੀਂ ਮਨਦੀਪ ਜੀ, ਇਹ ਪਹਿਲਾਂ ਵਾਂਗ ਹੀ ਜਿਹੜਾ ਵੀ ਤਿੰਨਾਂ ਪੰਚਾਇਤਾਂ ਦੇ ਇੱਕ ਹੀ ਮੈਂਬਰ ਬਣਨਾ ਚਾਹੀਦਾ, ਇੱਕ ਥਾਂ ਹੀ ਰਹਿਣਾ ਚਾਹੀਦਾ ਹੈਗਾ। ਆਪਾਂ ਦੂਜੇ ਪਿੰਡਾਂ ਦੇ ਵਿੱਚ ਜਾ ਕੇ ਤੇ ਨਹੀਂ ਇੰਨੀ ਦੂਰ ਜਗ੍ਹਾ ਜਾ ਕੇ ਕੈਂਡੀਡੇਟ ਨੂੰ ਵੇਖ ਸਕਦੇ। ਆਪਣੇ ਪਿੰਡ ਦਾ ਤੇ ਕੈਂਡੀਡੇਟ ਆਪਾਂ ਵੇਖ ਸਕਦੇ ਹਾਂ ਵੀ ਕਿੱਦਾਂ ਦਾ ਵੀ ਹੋ ਸਕਦਾ ਹੈਗਾ।
ਹਾਂ।
ਹਾਂਜੀ ਨੰਬਰਦਾਰ ਜੀ, ਕਿਵੇਂ ਹੋ? ਨਹੀਂ, ਗਲਤ ਆ ਕਿ ਸਹੀ ਆ, ਸਿਰਫ ਇੰਨਾ ਦੱਸ ਦਿਓ।
ਗਲਤ ਆ, ਗਲਤ ਆ।
ਗਲਤ ਆ। ਚਲੋ ਜੀ। ਸੋ ਇਹ ਫੈਸਲਾ ਜਿਹੜਾ ਵਾ ਪਿੰਡ ਦੇ ਲੋਕਾਂ ਦਾ ਫੈਸਲਾ ਵਾ। ਇਹ ਪਿੰਡ ਦੇ ਲੋਕ ਜਿਹੜੇ ਆ ਉਹ ਸਾਰੀਆਂ ਗੱਲਾਂ ਬਾਤਾਂ ਸੁਣੀਆਂ। ਲਖਵਿੰਦਰ ਭਾਜੀ, ਕੀ ਆਖਿਆ ਪਿੰਡ ਦੇ ਲੋਕਾਂ ਨੇ, ਸਾਰਾ ਕੀ ਕਿਹਾ ਹੁਣ ਤੁਹਾਨੂੰ?
ਪਿੰਡ ਦੇ ਲੋਕਾਂ ਨੇ ਇਹੋ ਕਿਹਾ ਵਾ ਵੀ ਜਿੱਦਾਂ ਪਹਿਲੋਂ ਹੱਦਬੰਦੀ ਚੱਲਣ ਡਈ ਆ, ਉਸੇ ਤਰ੍ਹਾਂ ਚੱਲਣੀ ਚਾਹੀਦੀ। ਸਾਡਾ ਪਿੰਡ ਜਿਹੜਾ ਉਹ ਇੱਕ ਰਹਿਣਾ ਚਾਹੀਦਾ, ਇੱਕ ਹੀ ਰਹਿਣ ਦਿੱਤਾ ਜਾਵੇ। ਹਾਂ। ਇਹੋ ਹੀ ਲੋਕਾਂ ਦੀ ਪ੍ਰਵਾਨਗੀ ਆ।
ਤੇ ਇਹ ਪ੍ਰਵਾਨਗੀ ਆ ਸਾਰਿਆਂ ਦੇ? ਪੁੱਛ ਲਓ ਇੱਕ ਵਾਰੀ ਸਾਰਿਆਂ ਨੂੰ ਵੀ ਪ੍ਰਵਾਨ ਆ, ਪੁੱਛੋ ਜੀ ਇਹਨਾਂ ਸਾਰਿਆਂ ਨੂੰ।
ਕਿਉਂ ਵੀਰ ਜੀ, ਸਾਰਿਆਂ ਨੂੰ ਮਨਜ਼ੂਰ ਆ ਵੀ ਆਪਣਾ ਪਿੰਡ ਜਿਹੜਾ ਇੱਕੋ ਰਹਿਣਾ ਚਾਹੀਦਾ ਵਾ?
ਇੱਕ, ਇੱਕ, ਇੱਕ। ਭਗਵੰਤ ਮਾਨ ਨੂੰ ਬੇਨਤੀ ਆ, ਇਹ ਜਿਹੜੀਆਂ ਖਟੱਤਾਂ ਕਰਦਾ, ਇਹ ਹਟ ਜੇ।
ਸੋ
ਇਹ ਤੇ ਭਾਵੇਂ ਘਰ ਘਰ ਜਾ ਕੇ ਪੁੱਛ ਲਓ, ਲੈ ਲਓ, ਸਾਰੇ ਇਹੋ ਆਖਣਾ ਵੀ ਪਿੰਡ ਇੱਕੋ ਰਹਿਣਾ ਚਾਹੀਦਾ ਬਲਾਕ ਸੰਮਤੀ ਦੇ ਮੁੱਦੇ ਤੇ।
ਸਿਆਣਿਆਂ ਦਾ ਕਹਿਣਾ, ਬੱਚਿਆਂ ਵੀ ਕਹਿਣਾ ਵਾ ਇਹ। ਅੱਛਾ। ਵੀ ਸਾਡਾ ਪਿੰਡ ਜਿਹੜਾ ਇੱਕ ਹੀ ਰਹਿਣਾ ਚਾਹੀਦਾ ਵਾ।
ਹਾਂ, ਠੀਕ ਹੈ ਜੀ। ਸੋ ਇਹ ਸਾਡੇ ਪਿੰਡ ਦੇ ਲੋਕਾਂ ਨੇ ਜਿਹੜੀ ਉਹ ਵਿਚਾਰ ਕੀਤੀ ਆ, ਜੋ ਵੀ ਵਿਚਾਰ ਇਹੋ ਹੋਈ ਆ, ਸਾਰਿਆਂ ਲੋਕਾਂ ਦੀ ਆਪਾਂ ਵਿਚਾਰ ਸੁਣੇ ਆ। ਤੇ ਬਾਅਦ ਦੇ ਵਿੱਚ ਜਿਹੜੀ ਸਭਾ ਦੀ ਪ੍ਰਧਾਨਗੀ ਜਿਹੜੀ ਕਰ ਰਹੇ ਨੇ ਸਰਦਾਰ ਲਖਵਿੰਦਰ ਸਿੰਘ, ਮੈਂਬਰ ਪੰਚਾਇਤ, ਇਹਨਾਂ ਦੇ ਵੱਲੋਂ ਵੀ ਜਿਹੜਾ ਵਾ ਲੋਕਾਂ ਨੂੰ ਪੁੱਛ ਵੀ ਲਿਆ ਗਿਆ, ਲੋਕਾਂ ਨੇ ਹੱਥ ਵੀ ਖੜ੍ਹੇ ਕਰਕੇ ਦੱਸਿਆ ਵਾ ਵੀ ਇਹ ਚੀਜ਼ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਸੋ ਮੈਂ ਤੁਹਾਨੂੰ ਸਾਰੇ ਗ੍ਰਾਮ ਸਭਾ ਮੈਂਬਰਾਂ ਨੂੰ ਇਹ ਦੱਸ ਦਿਆਂ ਕਿ ਤੁਹਾਡਾ ਜਿਹੜਾ ਅੱਜ ਦਾ ਜੋ ਮਤਾ ਜਿਹੜਾ ਉਹ ਪਾਸ ਕਰਕੇ ਜਿਹੜਾ ਪੰਚਾਇਤੀ ਰਾਜ ਦੇ ਜਿਹੜੇ ਡਾਇਰੈਕਟਰ ਨੇ ਤੇ ਜਿਹੜੇ ਉੱਥੇ ਸੈਕਟਰੀ ਨੇ, ਜਿਨ੍ਹਾਂ ਨੇ ਸਾਰਾ ਇਲੈਕਸ਼ਨ ਦਾ ਜਿਹੜਾ ਮੈਨੇਜਮੈਂਟ ਦੇਖਣੀ ਆ, ਉਹਨਾਂ ਨੂੰ ਇਹਦੀ ਕਾਪੀ ਜਿਹੜੀ ਆ ਮਤੇ ਦੀ, ਪਾਸ ਹੋਏ ਤੁਹਾਡੇ ਕੀਤੇ ਜਿਹੜੇ ਪਾਸ ਮਤੇ ਦੀ ਕਾਪੀ ਜਿਹੜੀ ਆ ਆਪਾਂ ਉਹਨਾਂ ਨੂੰ ਭੇਜ ਰਹੇ ਆ। ਤੇ ਮੈਂ ਤੁਹਾਨੂੰ ਸਾਰਿਆਂ ਕੋਲੋਂ ਇੱਕ ਗੱਲ ਆਪਣੇ ਤੌਰ ਤੇ ਵੀ ਪੁੱਛਣਾ ਚਾਹੁੰਦਾ ਕਿ ਜੇਕਰ ਪ੍ਰਸ਼ਾਸਨ ਦੇ ਵੱਲੋਂ ਕੋਈ ਕੁਤਾਹੀ ਕੀਤੀ ਜਾਂਦੀ ਆ ਤਾਂ ਅਗਲੇ ਬੰਨੇ ਪੰਚਾਇਤ ਫਿਰ ਕਾਨੂੰਨੀ ਲੜਾਈ ਲੜ ਲੇ?
ਬਿਲਕੁਲ।
ਦੱਸ ਦਿਓ, ਬਾਂਹ ਖੜ੍ਹੀ ਕਰਕੇ ਦੱਸ ਦਿਓ ਸਾਰੇ।
ਬਾਹਾਂ ਤੇ ਖੜੀਆਂ।
ਭਾਜੀ, ਤੁਹਾਡੀ ਸੋਚ ਤੇ
ਧੰਨਵਾਦ ਜੀ। ਸੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਤੁਸੀਂ ਅੱਜ ਆਪੋ ਆਪਣੇ ਜਿਹੜੇ ਆ ਵਿਚਾਰ, ਜਿਹੜੇ ਆ ਕੀਮਤੀ ਵਿਚਾਰ, ਮੈਨੂੰ ਨਹੀਂ ਲੱਗਦਾ ਵੀ ਪਿੰਡ ਚੋਂ, ਆਪਣੇ ਪੰਚਾਇਤ ਦੇ ਵਿੱਚੋਂ ਕੋਈ ਇੱਕ ਵੀ ਬੰਦਾ ਇਦਾਂ ਦਾ ਆਇਆ ਹੋਵੇ ਜਿਹਨੇ ਇਹ ਗੱਲ ਕਹੀ ਹੋਵੇ ਵੀ ਨਹੀਂ, ਪਿੰਡ ਦੇ ਟੋਟੇ ਹੋ ਜਾਣੇ ਚਾਹੀਦੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।